ਅੱਡੀ ਨਾਲ ਪਤਾਸੇ ਫਿਰੇ ਭੋਰਦੀ ਕੁੜੀ ਗਾਣੇ ਨਾਲ ਮਸ਼ਹੂਰ ਹੋਈ ਮੋਗੇ ਵਾਲੀ ਕੁੜੀ, ਜਿਸ ਦਾ ਨਾਮ ਪਰਮ ਹੈ, ਦਾਣਾ ਮੰਡੀ ਬਣਾਈ ਰੈਪ ਦੀ ਸਪੇਡ। ਉਸ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਇੱਕ ਗੀਤ ਗਾ ਰਹੀ ਹੈ। ਉਹ ਵੀਡੀਓ ਤੁਹਾਨੂੰ ਪੂਰੀ ਵਿਖਾਉਂਦੇ ਹਾਂ। ਵੇਖੋ ਕਿਸ ਤਰ੍ਹਾਂ ਦੇ ਨਾਲ ਇਹ ਕੁੜੀ ਛਾ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ। ਆ ਤੁਸੀਂ ਵੇਖ ਸਕਦੇ ਹੋ, ਦੋ ਕੁੜੀਆਂ ਇਕੱਠੀਆਂ ਹਨ। ਇੱਕ ਤਾਂ ਪਰਮ ਹੈ, ਉਹ ਗੀਤ ਗਾ ਕੇ ਸੁਣਾ ਰਹੀ ਹੈ, ਤੇ ਦੂਜੀ ਕੁੜੀ ਜਿਸ ਨੇ ਬੈਗ ਪਾਇਆ ਹੋਇਆ ਹੈ ਤੇ ਹੱਥ ਵਿੱਚ ਮੋਬਾਈਲ ਫੜਿਆ ਹੋਇਆ ਹੈ, ਉਹ ਬਹੁਤ ਖੁਸ਼ ਹੋ ਰਹੀ ਹੈ ਇਸ ਤੋਂ ਗੀਤ ਸੁਣ ਕੇ। ਇਹ ਪਰਮ ਨੇ ਪੰਜਾਬੀਆਂ ਦੇ ਵਿੱਚ ਆਪਣਾ ਨਾਮ ਬਣਾ ਲਿਆ ਹੈ। ਪੰਜਾਬੀ ਸਿੰਗਰਾਂ ਦੇ ਵਿੱਚ ਬਹੁਤ ਹੀ ਹੇਠਲੇ ਪੱਧਰ ਤੋਂ ਉੱਠ ਕੇ, ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਕੁੜੀ ਛਾ ਰਹੀ ਹੈ ਅੱਜ ਦੇ ਟਾਈਮ ਵਿੱਚ। ਆ ਸੁਣੋ ਹੁਣ ਕਿਸ ਤਰ੍ਹਾਂ ਦੇ ਨਾਲ ਗੀਤ ਗਾ ਰਹੀ ਹੈ ਸ਼ੀਸ਼ੇ ਦੇ ਸਾਹਮਣੇ ਖੜੀ ਹੋ ਕੇ ਇਹ ਕੁੜੀ।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰਦੀ, ਅੱਖ ਤੱਕਦੀ ਨਾ ਕਿਸੇ ਨੂੰ ਏ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਜਈ। ਵੇ ਜਾ ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਮੱਲ, ਸਿੱਧੀ ਤੀਰ ਵਰਗੀਆਂ ਪੁੱਠੀ ਜਰਾ ਨਾ ਮੈਂ ਗੱਲ, ਹੱਥ ਅੱਜ ਵੀ ਨਾ ਆਵਾਂ ਨਾ ਹੀ ਆਉਣਾ ਤੇਰੇ ਕੱਲ। ਵੇ ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਈ, ਮੇਰੇ ਬੈਗ 'ਚ ਗਲੋਕ ਰਹਿੰਦਾ ਉਹ ਵੀ ਪੂਰਾ ਲੋਡ, ਉੱਤੋਂ ਅੱਖ ਵੀ ਰੱਖੀ ਆ ਬਾਰਾਂ ਬੋਰ ਜਈ। ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰਦੀ।
ਤਾਂ ਫਿਰ ਪੰਜਾਬੀਓ, ਤੁਹਾਨੂੰ ਕਿਵੇਂ ਦਾ ਲੱਗਿਆ ਇਹ ਕੁੜੀ ਦਾ ਗੀਤ, ਦੱਸਿਓ ਜ਼ਰੂਰ। ਹੁਣ ਤੁਹਾਨੂੰ ਇੱਕ ਸਵਾਲ ਆ, ਸਾ ਆਲਾ ਘਰ ਦੇ ਵਿੱਚ ਪੀਵੀਸੀ ਸ਼ੀਟ ਲੱਗੀ ਸੀ, ਕੋਈ ਮਿਸਤਰੀ ਵੀਰ ਦੱਸ ਸਕਦਾ ਕੀ ਆ ਇਹ? ਏਦਾਂ ਲੱਗਦਾ ਜਿੱਦਾਂ ਕੋਈ ਜਾਨਵਰ ਜਾਂ ਕੀੜਾ ਹੁੰਦਾ, ਦਰਵਾਜ਼ੇ ਦੇ ਵਿੱਚੋਂ ਨਹੀਂ ਏਦਾਂ ਹੋ ਗਿਆ ਆ। ਇਹ ਦੱਸਿਓ ਜ਼ਰੂਰ ਕੀ ਆ ਇਹ ਮਿਸਤਰੀ ਵੀਰ, ਜੇ ਕਿਸੇ ਨੂੰ ਕੁਛ ਪਤਾ ਆ। ਇਹ ਹੁਣ ਆ ਜਾਓ, ਤੁਹਾਨੂੰ ਅੱਗੇ ਇੱਕ ਹੋਰ ਅਜੀਬੋ ਗਰੀਬ ਜਿਹਾ ਮਾਮਲਾ ਦੱਸਦੇ ਆ। ਆਹ ਪੱਟੂ ਦੀ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ ਨਾ, ਇਹ ਢਿੱਡ ਨੂੰ ਇੱਕ ਕਬਾੜਖਾਨਾ ਬਣਾ ਕੇ ਬਹਿ ਗਿਆ। ਯੂਪੀ ਦਾ ਦੱਸਦੇ ਪਏ ਇਹ ਸ਼ਖਸ। ਇਹਨੇ ਮਾਲ ਪੱਤਾ ਬਾਹਲਾ ਖਾਂਦਾ ਸੀ। ਇਹਨੂੰ ਘਰ ਦੇ ਕਿਤੇ ਮਾਲ ਮੁਕਤੀ ਕੇਂਦਰ ਵਿੱਚ ਛੱਡ ਆਏ। ਉੱਥੇ ਇਸਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੇ ਚੱਕਰ ਵਿੱਚ ਜੋ ਆਇਆ ਉਸ ਨੂੰ ਖਾਣਾ ਸ਼ੁ- ਸ਼ੁਰੂ ਕਰ ਦਿੱਤਾ ਤੇ ਆਪਣੇ ਸਰੀਰ ਦੇ ਅੰਦਰ ਸੁੱਟੀ ਗਿਆ। ਇਹ ਦਰਦ ਵੱਲੋਂ ਕੰਮ ਜ਼ਿਆਦਾ ਖਰਾਬ ਹੋਇਆ ਤਾਂ ਅਲਟਰਾਸਾਊਂਡ ਤੋਂ ਬਾਅਦ ਡਾਕਟਰਾਂ ਨੇ ਢਿੱਡ ਵਿੱਚੋਂ ਉਨੱਤੀ ਚਮਚੇ, ਉੱਨੀ ਦੰਦਾਂ ਵਾਲੇ ਬੁਰਸ਼ ਤੇ ਦੋ ਪਿੰਨ ਕੱਢੇ ਆ। ਫੋਟੋ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦਾ ਇਹ ਸ਼ਖਸ ਹੈ ਤੇ ਕਿੱਦਾਂ ਇਹਦੇ ਲੱਗੇ ਸਮਾਨ ਰੱਖਿਆ ਹੋਇਆ ਹੈ, ਇਹਦੇ ਢਿੱਡ ਵਿੱਚੋਂ ਨਿਕਲਿਆ।
ਡਾਕਟਰ ਸ਼ਾਮ ਹੀ ਨਾ, ਸ਼ਾਮ ਕੁਮਾਰ, ਜਿਹਨੇ ਅਗਵਾਈ ਕੀਤੀ ਹੈ ਮਾਮਲੇ ਦੀ, ਆਪਰੇਸ਼ਨ ਕੀਤਾ ਆ, ਤੇ ਉਹ ਕਹਿੰਦਾ ਮਰੀਜ਼ ਹੁਣ ਤੰਦਰੁਸਤ ਆ। ਵੈਸੇ ਜਿੰਨਾ ਜਿੰਨਾ ਸਮਾਨ ਨਿਕਲਿਆ ਆ, ਥੋੜ੍ਹਾ ਜਿਹਾ ਹੋਰ ਕੰਮ ਖਿੱਚ ਜਾਂਦਾ ਤਾਂ ਦਵਾਈਆਂ ਦੇ ਪੈਸੇ ਤਾਂ ਇਹ ਵੇਚ ਕੇ ਹੀ ਨਿਕਲ ਆਉਣੇ ਸੀ। ਇੱਦਾਂ ਦੇ ਹਾਲ ਆ ਅੱਜ ਕੱਲ੍ਹ ਜਿਹੜੇ ਨਸ਼ੇ ਪੱਤੇ ਖਾਂਦੇ ਆ। ਤੁਹਾਡਾ ਕੀ ਵਿਚਾਰ ਆ ਇਹਦੇ ਬਾਰੇ? ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ। ਅੱਗੇ ਤੁਹਾਨੂੰ ਦਿਖਾਉਂਦੇ ਆ ਇੱਕ ਹੋਰ ਅਜੀਬੋ ਗਰੀਬ ਮਾਮਲਾ। ਆਹ ਫੋਟੋ ਵੇਖੋ ਪਹਿਲੇ, ਕਿੱਥੇ ਦੀ ਲੱਗਦੀ ਹੈ? ਇੰਡੀਆ ਦੀ ਤਾਂ ਹੈ ਨਹੀਂ, ਇਹ ਤੁਹਾਨੂੰ ਦੱਸ ਦਿੰਦੇ ਆ। ਇਹ ਹੈਗੀ ਆ ਬਾਹਰਲੇ ਮੁਲਕ ਦੀ। ਕੁਦਰਤ ਪ੍ਰੇਮੀ ਲੋਕ ਇਹੋ ਜਿਹੇ ਵੀ ਹੁੰਦੇ ਨੇ। ਦੇਖ ਲਓ ਤੁਸੀਂ, ਦਰਖਤ ਨਾ ਸੜਕ ਦੇ ਵਿੱਚ ਆ ਗਿਆ ਸੀ, ਉਹਨਾਂ ਨੇ ਦਰਖਤ ਨਹੀਂ ਵੱਢਿਆ ਪੂਰਾ। ਮਤਲਬ ਜਿੱਦਾਂ ਸਾਡੇ ਇੱਥੇ ਕਰ ਦਿੰਦੇ ਨਾ, ਜੜ੍ਹਾਂ ਤੋਂ ਵੱਢ ਦਿੰਦੇ ਆ ਤੇ ਇਹਦਾ ਕੰਮ ਨਹੀਂ ਕੋਈ ਤੇ ਸੁੱਟ ਦਿੰਦੇ ਪਰੇ, ਇੱਦਾਂ ਦਾ ਨਹੀਂ ਇਹਨਾਂ ਨੇ ਕੁਛ ਕੀਤਾ। ਦਰਖਤ ਦੇ ਵਿੱਚੋਂ ਦੀ ਦੇਖੋ ਕਿਸ ਤਰ੍ਹਾਂ ਨਾਲ ਛਾਂ ਛਾਂਟ ਕੇ ਨਾ ਉਹਨੂੰ ਵਿੱਚੋਂ ਹੀ ਸੜਕ ਕੱਢਤੀ। ਉਹ ਗੱਡੀ ਤੁਸੀਂ ਵੇਖ ਰਹੇ ਹੋ। ਕਮਾਲ ਕਰਤੀ, ਕੁਦਰਤ ਪ੍ਰੇਮੀ ਲੋਕ ਆ ਬਾਹਰਲੇ ਮੁਲਕ ਦੇ। ਇਹੀ ਕੰਮ ਜੇ ਸਾਡੇ ਇੱਧਰ ਇੰਡੀਆ ਦੇ ਵਿੱਚ ਹੁੰਦਾ, ਤੁਸੀਂ ਹਿਸਾਬ ਲਾ ਲਓ ਕਿੱਦਾਂ ਦਾ ਕੰਮ ਕੀਤਾ ਹੋਣਾ ਸੀ ਇਹਨਾਂ ਨੇ। ਇਹੋ ਜਿਹੇ ਲੋਕ ਆ, ਤਾਂ ਹੀ ਤਾਂ ਉੱਧਰ ਮੌਸਮ ਵੀ ਇੰਨੇ ਵਧੀਆ ਆ, ਵਾਤਾਵਰਨ ਪ੍ਰੇਮੀ ਲੋਕ ਆ, ਦਰਖਤਾਂ ਨੂੰ ਵੀ ਨਹੀਂ ਕੱਟਦੇ, ਵਧੀਆ ਮਤਲਬ ਸਹੂਲਤਾਂ ਉੱਧਰ, ਆਕਸੀਜਨ ਵੀ ਵਧੀਆ। ਤੁਸੀਂ ਕਦੀ ਬਾਹਰ ਜਾ ਕੇ ਵੇਖਿਓ, ਤੁਹਾਨੂੰ ਪਤਾ ਲੱਗ ਜਾਣਾ ਕਿੱਦਾਂ ਦਾ ਮਾਹੌਲ ਹੈ ਉੱਧਰ। ਬਹੁਤ ਹੀ ਵਧੀਆ ਤਸਵੀਰ ਸਾਹਮਣੇ ਆਈ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਕਰੋ, ਤਾਂ ਜੋ ਸਾਡੇ ਵੀ ਇੱਥੇ ਲੋਕਾਂ 'ਤੇ ਥੋੜ੍ਹਾ ਬਹੁਤਾ ਅਸਰ ਪਵੇ ਕਿੱਦਾਂ ਦੇ ਕੰਮ ਕਰਨੇ ਚਾਹੀਦੇ ਆ। ਬਹੁਤ ਹੀ ਘੈਂਟ ਸੁਨੇਹਾ ਦੇ ਰਹੀ ਹੈ ਇਹ ਫੋਟੋ।